ਦੁਖੀ ਤਾਂ ਬਾਈ ਜੀ ਰੋਜ਼ ਹੀ ਕਰਦਾ ਆ, ਜਿਹੜਾ ਅੱਜ ਕੀਤਾ ਨਾ, ਅੱਜ ਲਹਿਦਾ ਹੀ ਕੀਤਾ ਪਿਆ ਆ। ਸਵੇਰ ਦੇ ਬਾਈ ਜੀ ਇੱਥੇ ਤਿੰਨ ਬੰਦੇ ਬੈਠੇ ਆ, ਮਸਾਲਾ ਰਲਾ ਕੇ ਚਲਿਆ ਗਿਆ। ਇੱਕ ਮਿਸਤਰੀ ਨਾਲ ਹੋਰ ਰੱਖਿਆ ਸੀ ਦਿਹਾੜੀ ਤੇ, ਉਹਨੂੰ ਵੀ ਨਾਲ ਲੈ ਗਿਆ। ਠੀਕ ਆ, ਦੋ ਬੰਦੇ ਤਾਂ ਆਹ ਦੇਖੋ ਬਾਈ ਜੀ ਬੈਠੇ, ਇੱਕ ਬੰਦਾ ਐ ਨੂੰ ਚਲਾ ਗਿਆ, ਤਿੰਨ ਬੰਦੇ ਆ। ਸਵੇਰ ਦੇ ਹੀ ਉਹ ਵਿਚਾਰੇ ਬੈਠੇ ਆ। ਬੰਦਿਆਂ ਦਾ ਕੋਈ ਕਸੂਰ ਨਹੀਂ ਹੈਗਾ ਬਾਈ ਜੀ, ਇਹ ਤਾਂ ਦਿਹਾੜੀਦਾਰ ਬੰਦੇ ਆ, ਇਹਨਾਂ ਨੂੰ ਤਾਂ ਮਿਸਤਰੀ ਚਾਹੀਦਾ। ਜੇ ਇੱਟ ਮੰਗੂਗਾ ਤਾਂ ਫੜਾਉਣਗੇ, ਜੇ ਮਸਾਲਾ ਮੰਗੂਗਾ ਤਾਂ ਫੜਾਉਣਗੇ। ਆਹ ਦੇਖ ਲਓ, ਮਸਾਲਾ ਸਵੇਰ ਦਾ ਰਲਿਆ ਪਿਆ, ਠੀਕ ਆ, ਸਵੇਰ ਦਾ ਨਿਕਲਿਆ ਹੋਇਆ ਮਿਸਤਰੀ ਨੂੰ ਲੈ ਕੇ ਨਾਲ। ਬਾਈ ਜੀ ਦੱਸ, ਇਹ ਕਿੰਨਾ ਕੰਮ ਮੇਰਾ ਖਰਾਬ ਕਰ ਰਿਹਾ। ਤੇ ਇਹਨੂੰ ਇਹ ਨਹੀਂ ਚਵਲ ਨੂੰ ਪਤਾ ਕਿ ਮੈਂ ਉੱਥੇ ਜਿਹੜਾ ਪਿਓ ਆਵਦੇ ਦਾ ਮਸਾਲਾ ਰਲਾ ਕੇ ਬੋਰੇ ਦਾ ਰੱਖਿਆ ਹੋਇਆ, ਤਿੰਨ ਬੰਦੇ ਆਵਦੇ ਮੈਂ ਬਾਪੂ ਦੇ ਬਿਠਾਏ ਹੋਏ ਆ, ਤੇ ਉਹਨਾਂ ਦਾ ਜਾ ਕੇ ਵੇਖਣਾ ਹੁੰਦਾ ਕੋਈ ਕੰਮ। ਚਾਰ ਇੱਟਾਂ ਲਾਵਾਂਗੇ ਤਾਂ ਚਾਰ ਪੈਸੇ ਆਉਣਗੇ, ਨਹੀਂ ਤਾਂ ਇੱਟਾਂ ਨਾ ਲੱਗੂਗਾ ਤਾਂ ਪੈਸੇ ਕੋਈ ਕਿੱਥੋਂ ਦੇ ਨਾ ਲਾਇਓ। ਬਾਈ ਜੀ ਮੈਂ ਪਛਤਾ ਰਿਹਾ, ਕਦੇ ਤੁਸੀਂ ਵੀ ਨਾ ਪਛਤਾਇਓ, ਇੱਦਾਂ ਦਾ ਖੱਚ ਮਿਸਤਰੀ ਨਾ ਲਾਇਓ। ਤੇ ਬਾਈ ਜੀ ਇੱਥੇ ਰੋਜ਼ ਬੰਦੇ ਪੈਸੇ ਲੈਣ ਆਉਂਦੇ ਆ, ਕੋਈ ਕਿਹੜਾ ਆ ਜਾਂਦਾ, ਕਿਹੜਾ ਆ ਜਾਂਦਾ। ਅੱਜ ਬਾਈ ਜੀ ਇੱਕ ਬੰਦਾ ਹੋਰ ਆ ਗਿਆ, ਭੈਣ ਚੋਦ ਐਡਾ ਗੰਦਾ ਇਹ ਬੰਦਾ, ਕਦੇ ਕਿਸੇ ਦੇ ਪੈਸੇ ਖਾ ਜਾਂਦਾ, ਕਦੇ ਕਿਸੇ ਦੇ ਖਾ ਜਾਂਦਾ। ਇਹਨੂੰ ਪੈਸੇ ਜਿੰਨੇ ਮਰਜ਼ੀ ਦੇਈ ਜਾਓ ਬਾਈ ਜੀ, ਅੱਜ ਤੈਨੂੰ 50,000 ਰੁਪਈਆ ਫੜਾ ਦੇ, ਕੱਲ੍ਹ ਨੂੰ ਤੂੰ ਪੁੱਛ ਲਈਂ, ਇਹਦੇ ਕੋਲ ਰੁਪਈਆ ਨਹੀਂ ਲੱਭਣਾ। ਐਦਾਂ ਕਰਦਾ ਇਹ ਸਾਲਾ। ਅੱਜ ਬੰਦਾ ਬਾਈ ਇੱਕ ਹੋਰ ਆ ਗਿਆ, ਕਹਿੰਦਾ 35,000 ਰੁਪਈਆ ਲੈਣਾ ਇਹਦੇ ਕੋਲੋਂ। ਗਾਂ ਕਹਿੰਦਾ ਮੇਰੀ ਲੈ ਆਇਆ, ਅਸੀਂ ਵੀ ਭਲੇ ਮਾਨਸੀ ਨਾਲ ਦੇਤੀ, ਚੱਲ ਬੰਦਾ ਜਾਣਦਾ ਆ। ਤੇ ਬਾਈ ਜੀ ਦੇਖ ਲਾ ਵੀ ਗਾਂ ਕਿੰਨੇ ਦਿਨ ਹੋ ਗਏ ਲਾਰੇ ਲਾਏ ਨੂੰ, ਅੱਜ ਦੇਨਾ, ਅੱਜ ਦੇਨਾ, ਅੱਜ ਦੇਨਾ। ਅੱਜ ਵਿਚਾਰੇ ਅੱਕ ਕੇ ਆਏ ਆ। ਉਹ ਕਹਿੰਦੇ ਬਾਈ ਇਹ ਗਾਂ ਲੈ ਜਾਣੀ ਖੋਲ੍ਹ ਕੇ। ਤੇ ਬਾਈ ਜੀ ਹੁਣ ਮੇਰਾ ਵੀ ਇੱਕੋ ਹੀ ਗੱਲ ਮਾ ਕਿ ਮੈਂ ਇਹਦਾ ਬਾਈ ਟਰੈਕਟਰ ਖੋਹ ਲੈਣਾ, ਇਹਦੇ ਮਾਰਨੀਆਂ ਜੁੱਤੀਆਂ, ਇਹਨੂੰ ਕਹਿਣਾ ਤੂੰ ਜਿਹੜਾ ਥਾਣਾ ਲਿਆਉਣਾ ਤੂੰ ਲੈ ਆ, ਬਾਅਦ ਚ ਮੈਂ ਆਪ ਦੇਖ ਲੂੰਗਾ, ਕੋਈ ਗੱਲ ਨਹੀਂ। ਸਾਲਿਆ ਤੈਨੂੰ ਪਤਾ ਨਹੀਂ ਹੈਗਾ ਕਿ ਕੰਮ ਕਰਨਾ। ਆ ਗਿਆ, ਕੋਈ ਗੱਲ ਨਹੀਂ, ਮੈਂ ਦੱਸਦਾ ਹੁਣ। ਹੁਣ ਮੈਂ ਚੱਕਾਂ ਨਾ ਡਾਂਗ। ਬਾਈ ਜੀ 11:30 ਵਜੇ ਦੇ ਗਿਆ ਹੋਇਆ, ਆਹ ਦੇਖ ਲਓ ਹੁਣ ਆਇਆ, ਸਵੇਰ ਦਾ ਮਸਾਲਾ ਬਣਿਆ ਪਿਆ। ਇਹਨੇ ਬਾਈ ਜੀ ਐਡਾ ਦੁਖੀ ਕੀਤਾ ਹੋਇਆ, ਫੇਰ ਬਾਈ ਕਹਿੰਦੇ ਆ ਮਾੜਾ ਬੋਲਦਾ। ਬਾਈ ਜੀ ਮੈਂ ਮਾੜਾ ਨਾ ਬੋਲਾਂ ਤਾਂ ਹੋਰ ਮੈਂ ਕੀ ਕਰਾਂ? ਹੈਂ, ਇਹਨੂੰ ਪਤਾ ਨਹੀਂ ਹੈਗਾ ਕੰਮ ਕਰਨਾ ਆ। ਐਦਾਂ ਥੋੜ੍ਹੀ ਕੋਈ ਬੰਦਾ ਕਰਦਾ ਹੁੰਦਾ ਯਾਰ, ਅਸੀਂ ਫੁੱਦੂ ਥੋੜ੍ਹੀ ਆ ਕਿ ਇਹਨੂੰ ਅਸੀਂ ਰੋਜ਼ ਦੇ ਸਮਝਾਉਂਦੇ ਰਵਾਂਗੇ, ਜਾਂ ਇਹ ਬੱਚਾ ਜਾਂ ਅਸੀਂ ਬੱਚੇ ਆ, ਦੱਸ ਪਹਿਲਾਂ। ਕੰਮ ਦੀ ਕਾਹਦੀ ਐਡਜਸਟਮੈਂਟ ਕਰਨੀ ਯਾਰ ਤੁਸੀਂ? ਰੋਜ਼ ਦੀ ਐਡਜਸਟਮੈਂਟ ਹੁੰਦੀ ਆ? 4 ਦਿਨ ਮਿਲਦੇ, ਭੈਣ ਦੀ ਫੁੱਦੀ ਵਾਲਾ 70,000 ਰੁਪਈਆ ਦਿੱਤਾ ਤਾਂ 70,000 ਦਾ ਮੇਰਾ ਕੰਮ ਹੋ ਗਿਆ?
ਕੰਮ ਯਾਰ ਮੈਨੂੰ ਪਤਾ ਆ, ਤੈਨੂੰ ਪਤਾ, ਮੈਨੂੰ ਪਤਾ ਯਾਰ, ਮੈਂ ਠੇਕਾ ਲਿਆ ਤੇਰਾ ਰੋਜ਼ ਦਾ? ਡਰਾਮਾ ਬਣਾਇਆ ਯਾਰ ਤੁਸੀਂ ਯਾਰ। ਫੁੱਦੂ ਥੋੜ੍ਹੀ ਆ, ਤੂੰ ਸਵੇਰ ਦਾ ਮਸਾਲਾ ਰਲਾ ਕੇ ਚੱਲ ਗਿਆ। ਤੂੰ ਜਾਣਾ ਸੀ ਚੱਲ ਜਾਂਦਾ, ਉਹ ਬੰਦੇ ਨੂੰ ਕੌਣ ਲੈ ਗਿਆ? ਤਿੰਨ ਬੰਦੇ ਸਰਾਣੇ ਬੈਠੇ ਆ।
ਕੋਈ ਨੀ ਯਾਰ, ਦਿਹਾੜੀ ਮਿਲਣੀ ਪੈਂਦੀ, ਤੁਹਾਡਾ ਕੰਮ ਹੋ ਜਾਊਗਾ। ਲਿਆਓ ਮਸਾਲਾ ਜਾ ਕੇ।
ਯਾਰ ਦੁਖੀ ਹੋਇਆ ਪਿਆ ਯਾਰ ਮੈਂ ਅੱਜ, ਡੇਢ ਮਹੀਨਾ ਹੋ ਗਿਆ, ਭੈਣ ਦੀ ਲੰਨ ਲੈਣਾ, ਕਦੇ ਅਗਾਂਹ ਨਹੀਂ, ਕਦੇ ਪਿਛਾਂਹ ਨਹੀਂ। ਮੈਂ ਤੇ ਬਾਲਣ ਛਾਂਗਣ ਨਹੀਂ ਗਿਆ, ਮੈਂ ਸਵੇਰ ਦਾ ਇੱਥੇ ਬੈਠਾ ਆ। ਮੇਰਾ ਬਾਹਰ ਇੰਨਾ ਕਣਕ ਬੀਜਣ ਵਾਲੀ ਪਈ ਆ, ਵਿੱਚੇ ਛੱਡੀ ਬੈਠਾ ਮੈਂ ਇਹਦੇ ਕਰਕੇ। ਐਡਾ ਯਾਰ ਦੁਖੀ ਯਾਰ ਕੀਤਾ ਪਿਆ ਮਨ ਯਾਰ। ਬਾਈ ਫੁੱਦੂ ਥੋੜ੍ਹੀ ਅਸੀਂ ਹੈਗੇ ਯਾਰ, ਇਹਦੇ ਮਗਰ ਮਗਰ ਹੀ ਤੁਰੇ ਫਿਰਾਂਗੇ, ਜਦੋਂ ਮਗਰ ਮਗਰ ਤੁਰੇ ਫਿਰਾਂਗੇ ਯਾਰ। ਤੇਰਾ ਉੱਥੇ ਕੰਮ ਸੀ, ਤੂੰ ਇੱਕ ਬੰਦਾ, ਬੇਸ਼ੱਕ ਇੱਕ ਬੰਦਾ ਆਪ ਚੱਲ ਜਾਂਦਾ, ਇੱਕ ਨਾਲ ਬੰਦਾ ਭੇਜ ਦਿੰਦਾ, ਇੱਕ ਬੰਦਾ ਲੈ ਜਾਂਦਾ, ਦੋ ਬੰਦੇ, ਇੱਕ ਮਿਸਤਰੀ ਇੱਥੇ ਰਹਿਣ ਦਿੰਦਾ। ਸਵੇਰ ਦਾ ਕਿੰਨਾ ਕੰਮ ਨਿਬੜਨਾ ਸੀ, ਦੱਸ ਯਾਰ। ਸਵੇਰ ਦਾ ਤੁਸੀਂ ਮਸਾਲਾ ਰਲਾ ਦਿੰਦੇ ਆ, ਭਾਵੇਂ ਭੈਣ ਦੀ ਲੰਨ ਲੈਣਾ ਗਲਦਾ ਗਲ ਜਾਵੇ, ਉਹਦੇ 'ਚ ਮਾਲ ਖਤਮ ਹੁੰਦਾ ਹੋ ਜਾਵੇ। ਹਾਂ, ਉਹ ਕਈ ਵੀ ਗੱਲ ਆ, ਸਾਲਾ ਹੌਲੇ ਹੌਲੇ ਸਵੇਰ ਦਾ ਬਣਿਆ, ਪਤਾ ਨਹੀਂ ਕਿੰਨਾ ਕੁ ਰਹਿ ਗਿਆ ਹੋਣਾ ਵਿੱਚ। ਤੈਨੂੰ 36 ਵਾਰੀ ਫੋਨ ਲਾ ਲਿਆ, ਤੂੰ ਫੋਨ ਨਹੀਂ ਚੱਕਦਾ ਅੱਗੋਂ। ਬੰਦਾ ਫੋਨ ਚੱਕ ਲਵੇ, ਕੋਈ ਜਵਾਬ ਦੇਵੇ ਅੱਗੇ ਬੰਦੇ ਨੂੰ। ਤੈਨੂੰ 50 ਫੋਨ ਲਾਤੇ। ਐਡਾ ਯਾਰ ਦਿਮਾਗ ਖਰਾਬ ਕੀਤਾ ਯਾਰ। ਬਾਈ ਕੰਮ ਕਰਾਓ ਆਵਦਾ ਮੇਰਾ ਵੀਰ, ਸੋਚ ਸਮਝ ਕੇ ਕਰਾਓ। ਮਿਸਤਰੀ ਲਾਓ, ਸੋਚ ਸਮਝ ਕੇ ਲਾਓ, ਪਤਾ ਹੋਵੇ ਕੰਮ ਹੋ ਜਾਣਾ ਸਾਡਾ ਇੰਨੇ ਟਾਈਮ ਦੇ ਵਿੱਚ। ਮੈਨੂੰ ਇਹਨਾਂ ਇਹ ਗੱਲ ਕਹੀ ਸੀ, ਵੀਰੇ 25 ਦਿਨਾਂ ਦੇ ਵਿੱਚ ਤੇਰਾ ਲੈਂਟਰ ਪਾ ਦਾਂਗੇ। ਬਾਈ ਜੀ, ਆਹ ਮੇਰਾ ਲੈਂਟਰ ਪਿਆ ਪਿਆ ਦੇਖ ਲਾ। ਕਹਿੰਦੇ ਬਾਈ ਜੀ ਤੈਨੂੰ ਕੁਛ ਕਰਨ ਦੀ ਲੋੜ ਨਹੀਂ, ਬਸ ਤੂੰ ਕੁਰਸੀ ਡਾਹ ਕੇ ਬੈਠਾ ਰਹਿਣਾ ਆ। ਆਹ ਮੇਰੀ ਕੁਰਸੀ ਡਾਹੀ ਪਈ ਆ, ਮੈਂ ਕੁਰਸੀ ਤੇ ਆਰਾਮ ਨਾਲ ਬੈਠਾ ਬਾਈ ਜੀ ਡੇਢ ਮਹੀਨੇ ਤੋਂ। ਤੁਸੀਂ ਵੀ ਬਹਿ ਕੇ ਦੇਖ ਲਿਓ। ਐਡਾ ਬਾਈ ਜੀ ਦਿਮਾਗ ਖਰਾਬ ਹੋਇਆ ਵਾ, ਪੁੱਛੋ ਨਾ ਮੇਰਾ ਵੀਰ। ਬਾਈ ਜੀ ਮੈਂ ਡੇਢ ਮਹੀਨੇ ਤੋਂ 1 ਰੁਪਈਏ ਦਾ ਕੰਮ ਨਹੀਂ ਕੀਤਾ, ਮੇਰੇ ਕੋਲ ਜੋ ਵੀ ਸੀਗਾ ਇਹਦੇ ਕੋਲੋਂ ਮੈਂ ਖਾ ਗਿਆ। ਠੀਕ ਆ, 25-30 ਹਜ਼ਾਰ ਦਾ ਮੈਂ ਸੌਦਾ ਲਿਆ ਕੇ ਘਰੇ ਖਾ ਲਿਆ। ਜੇ ਮੈਂ ਆਟੋ ਚਲਾਉਣਾ ਵੀਰੇ, ਮੈਂ ਜੇ ਮੰਨ ਲਓ ਜਾਂਦਾ ਹੁੰਦਾ, ਮੈਂ ਕੋਈ 200-400 ਲੈ ਕੇ ਹੀ ਆਉਣਾ ਸੀ ਘਰੇ, ਤੇ ਮੇਰੇ ਘਰ ਦਾ ਖਰਚਾ ਚੱਲ ਜਾਂਦਾ। ਮੇਰੇ ਆਟੋ ਦੇ ਬਾਈ ਜੀ ਪਿਛਲੇ ਮਹੀਨੇ ਦੀ ਕਿਸ਼ਤ ਵੀ ਮੇਰੇ ਘਰ ਉਤਾਰੀ ਆ ਆਵਦੇ ਕੋਲੋਂ, ਠੀਕ ਆ। ਜਿਹੜੀ ਇੱਕ ਕਿਸ਼ਤ ਹੋਰ ਹੁਣ 6000 ਦੀ ਫੇਰ ਆ, ਹੁਣ ਉਹ ਅਜੇ ਕੋਈ ਨਹੀਂ ਤਾਰਨ ਵਾਲੀ, ਉਹ ਵੀ ਆਈ ਫੇਰ ਆ ਗਈ ਆ। ਦੱਸ ਬਾਈ ਜੀ, ਮੈਂ 30-35 ਹਜ਼ਾਰ ਰੁਪਈਆ ਤਾਂ ਮੈਂ ਘਰੇ ਹੀ ਖਾ ਗਿਆ।
ਜੇ ਇਹ ਵਧੀਆ ਨੀਤ ਨਾਲ ਕੰਮ ਕਰਦੇ ਹੁੰਦੇ, ਮੈਂ ਆਪਦਾ ਬਾਹਰ ਕੰਮ ਕਰਦਾ, ਮੈਨੂੰ ਕੋਈ ਟੈਨਸ਼ਨ ਹੀ ਨਹੀਂ ਹੁੰਦੀ। ਬਾਈ ਜੀ, ਮੈਂ ਬਾਹਰ ਤਾਂ ਜਾ ਹੀ ਨਹੀਂ ਸਕਦਾ, ਕਿਉਂਕਿ ਇੱਥੇ ਮੈਂ ਨਹੀਂ ਰਹਿੰਦਾ ਤੇ ਮੇਰਾ ਕੰਮ ਹੀ ਨਹੀਂ ਹੁੰਦਾ। ਵਿੱਚੇ ਬਾਅਦ ਕੋਈ ਮਿਸਤਰੀ ਨਹੀਂ ਆਉਂਦਾ, ਕਦੇ ਬੰਦਾ ਨਹੀਂ ਆਉਂਦਾ। ਬਹੁਤ ਬਾਈ ਜੀ ਮਨ ਦੁਖੀ ਆ। ਮੇਰਾ ਵੀਰ, ਕੰਮ ਕਰਾਉਣਾ ਸੋਚ ਸਮਝ ਕੇ ਕਰਾਓ। ਇਹ ਤਾਂ ਬਾਈ ਜੀ ਮੈਂ ਪਛਤਾਉਂਦਾ ਪਿਆ, ਤੁਸੀਂ ਵੀ ਪਛਤਾਓਗੇ। ਮਗਰ ਮਗਰ ਧੱਕੇ ਖਾਣੇ ਪੈਣੇ ਆ ਬਾਈ ਜੀ। ਸਾਡੀ ਬਾਈ ਜੀ ਘਰ 'ਚ ਆਪਦੀ ਲੜਾਈ ਹੁੰਦੀ ਆ ਰੋਜ਼। ਘਰ ਦੇ ਨਾਲ ਮੇਰੇ ਨਾਲ ਕਦੇ ਲੜਦੀ ਆ, ਕਦੇ ਮਾਤਾ ਲੜ ਪੈਂਦੀ ਆ ਜਦੋਂ ਮੈਂ ਕੋਈ ਨਾਂ ਲੈਂਦਾ। ਜੇ ਕਿਸੇ ਰਿਸ਼ਤੇਦਾਰ ਨਾਲ ਗੱਲ ਕਰਦੇ, ਉਹ ਲੜ ਪੈਂਦੇ ਆ। ਉਹ ਕਹਿੰਦੇ ਤੁਹਾਨੂੰ ਪਤਾ ਹੋਣਾ ਚਾਹੀਦਾ ਸੀ, ਤੁਸੀਂ ਸੋਚ ਕੇ ਲਾਉਂਦੇ ਉਦੋਂ ਬੰਦਾ। ਪਰ ਬਾਈ ਜੀ ਆਪਾਂ ਤਾਂ ਕਿਹਾ ਯਾਰ ਪਿੰਡ ਦਾ ਆ, ਪਿੰਡ ਦਾ ਸਾਡਾ ਭਰਾ ਆ, ਸਾਨੂੰ ਖਰਾਬ ਥੋੜ੍ਹਾ ਕਰੂਗਾ। ਪਰ ਸਾਨੂੰ ਨਹੀਂ ਸੀ ਪਤਾ ਯਾਰ ਇਹਨੇ ਇੱਦਾਂ ਕਰਨੀ ਯਾਰ। ਕਦੇ ਵੀ ਮੇਰਾ ਵੀਰ ਕੰਮ ਕਰਾਉਣਾ ਆਪਦਾ ਵੇਖ ਧਿਆਨ ਨਾਲ ਸੋਚ ਸਮਝ ਕੇ। 11:30 ਵਜੇ ਦਾ ਬਾਈ ਜੀ 10 ਵਜੇ ਦਾ, ਸਵੇਰ ਦਾ 9:30 ਵਜੇ ਦਾ ਮਸਾਲਾ ਬਣਿਆ ਹੋਇਆ। ਤੇ ਬਾਈ ਜੀ ਹਿਸਾਬ ਲਾ ਲਓ ਤੁਸੀਂ ਹੁਣ ਟਾਈਮ ਦਾ, ਕਿੰਨਾ ਟਾਈਮ ਹੋ ਗਿਆ, 3 ਵੱਜ ਗਏ ਆ ਬਾਈ ਜੀ, ਦੱਸੋ ਯਾਰ। ਆਹ ਦੇਖ ਬਾਈ, ਇਹ ਕਹਿੰਦਾ ਕਿ ਬੱਠਲ, ਦੋ ਬੱਠਲ ਮਸਾਲੇ ਦੇ ਪਏ ਆ। ਆਹ ਵੇਖ ਲਓ ਬਾਈ ਜੀ, ਦੋ ਬੱਠਲ ਮਸਾਲੇ ਦੇ ਪਏ ਸਵੇਰ ਦੇ। ਮੈਂ ਕਿੰਨੇ ਬੋਰੇ ਸੀਮਿੰਟ ਦੇ ਪਏ ਅੰਦਰ? ਬਾਈ ਜੀ, ਇਹ ਵਿਚਾਰੇ ਹੁਣ ਦਿਹਾੜੀਦਾਰ ਆ, ਇਹਨਾਂ ਦਾ ਸ਼ਾਮ ਨੂੰ ਪੈਣਾ ਵੀ ਲਿਆਓ ਪੈਸੇ। ਅੱਠ ਨੌ ਬੋਰੇ ਆ।
ਅੱਠ ਪਏ ਆ।
ਹਾਂ, ਨੌ, ਇਹ ਕੱਢ ਲਿਆ, ਮੰਨ ਲਓ ਅੱਠ ਰਹਿ ਗਏ ਮਗਰ। ਬਾਈ ਜੀ, ਐਡਾ ਕੁ ਦਿਮਾਗ ਖਰਾਬ ਹੋਇਆ ਪਿਆ ਨਾ ਸਾਡਾ। ਬਾਈ ਜੀ, ਕੀ ਤੁਹਾਨੂੰ ਵੀ ਮੈਂ ਕਹਾਂ ਤੇ ਕੀ ਨਾ ਕਹਾਂ ਯਾਰ। ਐਡਾ ਕੋਈ ਯਾਰ ਇਹਨੇ ਦਿਮਾਗ ਖਰਾਬ ਕੀਤਾ ਪਿਆ ਨਾ। ਬਾਈ ਸੋਚ ਸਮਝ ਕੇ, ਐਡਾ ਕੋ ਮਨ ਦੁਖੀ ਹੁੰਦਾ, ਮੈਂ ਕੀ ਕਵਾਂ ਯਾਰ ਦੱਸ।
ਬਾਈ ਜੀ, ਮੈਂ ਇਹਦੇ ਨਾਲ ਕਦੇ ਨਹੀਂ ਲੜਿਆ, ਮੈਂ ਹਰ ਵੇਲੇ ਇਹਨੂੰ ਪਿਆਰ ਨਾਲ ਹੀ ਕਹਿੰਦਾ ਰਿਹਾ, ਵੀਰੇ ਕਰਦੇ ਯਾਰ, ਕਰਦੇ ਮੇਰਾ ਕਰਦੇ ਕੰਮ। ਮੈਂ ਕਦੇ ਨਹੀਂ ਲੜਿਆ ਯਾਰ। ਮੈਂ ਕਿਹਾ ਨਹੀਂ ਯਾਰ, ਕੋਈ ਗੱਲ ਨਹੀਂ, ਅੱਜ ਕਰ ਦੂਗਾ, ਅੱਜ ਕਰ ਦੂਗਾ। ਇਹਨੂੰ ਮੈਂ ਸਵੇਰੇ ਵੀ ਕਿਹਾ ਅੱਜ, ਮੈਂ ਕਿਹਾ ਵੀਰੇ ਕਿਤੇ ਜਾਈਂ ਨਾ, ਮੈਂ ਕਿਹਾ ਕੰਮ ਖਿੱਚ ਦਿਓ ਅੱਜ। ਪਰ ਮੈਨੂੰ ਕੀ ਪਤਾ ਬਾਈ ਇਹਨਾਂ ਘੰਟਾ ਕੁ ਲਾਉਣਾ ਤੇ ਵਿੱਚੋਂ ਵੀ ਨਿਕਲ ਜਾਣਾ ਵਿੱਚੋਂ। ਘੰਟਾ ਕੁ ਬਾਈ ਜੀ ਇਹਨਾਂ ਲਾਇਆ, ਫਿਰ ਚਲੇ ਗਿਆ। ਆ ਹੁਣ ਆਇਆ ਹਿਸਾਬ ਲਾ ਲਾ। ਇਹ ਵੀ ਨਹੀਂ ਹੈਗਾ ਵੀਰੇ, ਜੇ ਇਕੱਲਾ ਚੱਲ ਜਾਂਦਾ ਮੈਂ ਤਾਂ ਵੀ ਨਹੀਂ ਕਹਿਣਾ ਸੀਗਾ, ਇਕੱਲਾ ਗਿਆ ਕੋਈ ਗੱਲ ਨਹੀਂ। ਨਾਲ ਜਿਹੜਾ ਇੱਕ ਹੋਰ ਮਿਸਤਰੀ ਸੀ ਬਾਈ, ਉਹਨੂੰ ਵੀ ਲੈ ਗਿਆ। ਉਹਨੂੰ ਨਾ ਲੈ ਕੇ ਜਾਂਦਾ, ਮੈਂ ਤਾਂ ਵੀ ਕਹਿਣਾ ਸੀ ਕੋਈ ਗੱਲ ਨਹੀਂ ਯਾਰ। ਉਸ ਵੀਰ ਨੂੰ ਵੀ ਲੈ ਗਿਆ ਨਾਲ। ਤੁਸੀਂ ਦੱਸੋ ਵੀਰੇ, ਅਸੀਂ ਕਿੱਥੇ ਗਲਤ ਆ ਯਾਰ? ਜੇ ਅਸੀਂ ਗਲਤ ਆ ਤਾਂ ਅਸੀਂ ਤੁਹਾਨੂੰ ਕਹਿ ਸਕਦੇ ਹਾਂ ਬਈ ਤੂੰ ਵੀ ਗਲਤ ਆ। ਬਹੁਤ ਵੀਰੇ ਅਸੀਂ ਸਮਝਾਇਆ ਯਾਰ ਪਿਆਰ ਨਾਲ, ਨਹੀਂ ਸਮਝਦਾ ਯਾਰ।